ਕਿ ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ ਹੈ, ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ ਹੈ, ਜਿਸ ਰਾਤ ਟੁੱਕ ਪੱਕ ਜਾਵੇ ਉਹਦੇ ਸਾਡੀ ਪੁੰਨਿਆ। ਕਿੱਸੇ ਅਜੀਬ ਨੇ ਸਾਡਿਆਂ ਚਾਵਾਂ ਦੇ, ਕਿੱਸੇ ਅਜੀਬ ਨੇ ਸਾਡਿਆਂ ਚਾਵਾਂ ਦੇ, ਵਿਆਜ ਮੋੜ ਕੇ ਲੱਗੇ ਵਹਿਣ ਮੋੜ ਤੇ ਦਰਿਆਵਾਂ ਦੇ। ਕਰਜ਼ੇ ਦੇ ਵਿੱਚ ਸਾਡਾ ਰੋਮ ਰੋਮ ਮੁੰਨਿਆ ਹੈ, ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ ਹੈ, ਜਿਸ ਰਾਤ ਟੁੱਕ ਪੱਕ ਜਾਵੇ ਉਹਦੇ ਸਾਡੀ ਪੁੰਨਿਆ। ਸਦੀਆਂ ਤੋਂ ਵਕਤ ਨਰਮੇ ਕਪਾਹਾਂ ਚੁਗਦੇ ਲੰਘਾਏ ਅਸੀਂ, ਸਦੀਆਂ ਤੋਂ ਵਕਤ ਨਰਮੇ ਕਪਾਹਾਂ ਚੁਗਦੇ ਲੰਘਾਏ ਅਸੀਂ, ਪਰ ਆਪਣੀ ਪਸੰਦ ਦੇ ਨਾ ਲੀੜੇ ਕਦੇ ਹੰਢਾਏ ਅਸੀਂ, ਨਾ ਪਾਟੀਆਂ ਰਜ਼ਾਈਆਂ 'ਚ ਚੱਜ ਨਾਲ ਕਦੇ ਰੂੰ ਤੁੰਨਿਆ ਹੈ, ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ। ਸਾਡੀਆਂ ਧੀਆਂ ਭੈਣਾਂ ਛੁੱਟੀਆਂ ਇਸ ਤਰ੍ਹਾਂ ਮਨਾਉਂਦੀਆਂ ਨੇ, ਸਾਡੀਆਂ ਧੀਆਂ ਭੈਣਾਂ ਛੁੱਟੀਆਂ ਇਸ ਤਰ੍ਹਾਂ ਮਨਾਉਂਦੀਆਂ ਨੇ, ਕਦੇ ਕਣਕ ਵੱਢਦੀਆਂ ਕਦੇ ਝੋਨਾ ਲਾਉਂਦੀਆਂ ਨੇ। ਕੁੱਲੂ ਮਨਾਲੀ ਜਾਣ ਦਾ ਸੁਪਨਾ ਜੇਠ ਹਾੜਾਂ 'ਚ ਭੁੰਨਿਆ ਹੈ, ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ ਹੈ, ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ ਹੈ, ਜਿਸ ਰਾਤ ਟੁੱਕ ਪੱਕ ਜਾਵੇ ਉਹਦੇ ਹੀ ਸਾਡੀ ਪੁੰਨਿਆ ਹੈ। ਸੰਘਰਸ਼ ਜਾਰੀ ਹੈ, ਜਾਰੀ ਰਹੇਗਾ, ਫੈਸਲਾ ਹੋ ਕੇ ਸਾਡੇ ਹੱਕ ਵਿੱਚ ਇਸ ਵਾਰੀ ਰਹੇਗਾ। ਸੰਘਰਸ਼ ਜਾਰੀ ਹੈ, ਜਾਰੀ ਰਹੇਗਾ, ਫੈਸਲਾ ਹੋ ਕੇ ਸਾਡੇ ਹੱਕ ਵਿੱਚ ਇਸ ਵਾਰੀ ਰਹੇਗਾ। ਹਾਸਲ ਕਰ ਲਵਾਂਗੇ ਚਿਰਾਂ ਤੋਂ ਜੋ ਰਾਜ ਵਿਛੁੰਨਿਆ ਹੈ, ਸਾਡਾ ਆਟੇ ਦੇ ਵਿੱਚ ਹੀ ਜੀਵਨ ਗੁੰਨਿਆ ਹੈ, ਜਿਸ ਰਾਤ ਟੁੱਕ ਪੱਕ ਜਾਵੇ ਉਹਦੇ ਸਾਡੀ ਪੁੰਨਿਆ ਹੈ। ਧੰਨਵਾਦ।
ਵਾਹ ਜੀ ਵਾਹ ਜੀ ਵਾਹ।